ਫੋਟੋਗ੍ਰਾਫਰਾਂ ਅੱਗੇ ਝੁਕੀ ਹਵੇਲੀ। ਵੀਡੀਓ ਵਾਇਰਲ ਹੋਣ ਬਾਅਦ ਹਵੇਲੀ ਮਾਲਕਾਂ ਨੇ ਕੀਤੀ ਮੁਲਾਕਾਤ। ਫੋਟੋਗ੍ਰਾਫਰ ਐਸੋਸੀਏਸ਼ਨ ਨੇ ਚੁੱਕਿਆ ਮੁੱਦਾ। ਜਲੰਧਰ ਦੀ ਮਸ਼ਹੂਰ haveli heritage ਦਾ ਮਾੜਾ ਵਤੀਰਾ ਕਰਨ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹਵੇਲੀ ਮਾਲਕਾਂ ਨੇ ਪੰਜਾਬ ਦੀ ਫੋਟੋਗ੍ਰਾਫਰ ਐਸੋਸੀਏਸ਼ਨ ਨਾਲ ਮੁਲਾਕਾਤ ਕੀਤੀ, ਜਿਸ 'ਚ ਸਾਰੇ ਮਸਲੇ ਨੂੰ ਸੁਲਝਾਇਆ ਗਿਆ ਤੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪੰਜਾਬ ਦੀ ਫੋਟੋਗ੍ਰਾਫਰ ਐਸੋਸੀਏਸ਼ਨ ਨਾਲ ਹਵੇਲੀ ਮਾਲਕਾਂ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਬਾਰੇ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੈਂਬਰ ਸੰਦੀਪ ਤਨੇਜਾ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਲਿਖਿਆ ਕਿ ਹਵੇਲੀ ਨਾਲ ਮਸਲਾ ਸੀ, ਉਸ ਨੂੰ ਸੁਲਝਾ ਲਿਆ ਗਿਆ ਹੈ ਤੇ ਸਾਰੇ ਫੋਟੋਗ੍ਰਾਫਰ ਤੇ ਹਵੇਲੀ ਵਾਲਿਆਂ ਦਾ ਧੰਨਵਾਦ। ਦੱਸ ਦਈਏ ਕਿ ਬੀਤੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ 'ਚ ਫੋਟੋਗ੍ਰਾਫਰ ਨੇ haveli heritage 'ਚ ਮਾੜਾ ਵਤੀਰਾ ਕਰਨ ਦੇ ਇਲਜ਼ਾਮ ਲਗਾਏ ਸਨ। ਇੰਨਾ ਹੀ ਨਹੀਂ, ਫੋਟੋਗ੍ਰਾਫਰ ਨੂੰ ਵਿਆਹ ਦੇ ਵਿੱਚ ਰੋਟੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਬਾਅਦ ਇਹ ਵਿਵਾਦ ਵੱਧਦਾ ਗਿਆ ਤੇ ਹੁਣ ਫੋਟੋਗ੍ਰਾਫਰਾਂ ਦੀ ਹਵੇਲੀ ਮਾਲਕਾਂ ਨਾਲ ਮੀਟਿੰਗ ਤੋਂ ਬਾਅਦ ਇਹ ਮਾਮਲਾ ਸੁਲਝਿਆ ਹੋਇਆ ਲੱਗ ਰਿਹਾ ਹੈ। Bureau report, Tehlka Punjabi T V. ਫੋਟੋਗ੍ਰਾਫਰਾਂ ਅੱਗੇ ਝੁਕੀ ਹਵੇਲੀ। ਵੀਡੀਓ ਵਾਇਰਲ ਹੋਣ ਬਾਅਦ ਹਵੇਲੀ ਮਾਲਕਾਂ ਨੇ ਕੀਤੀ ਮੁਲਾਕਾਤ। ਫੋਟੋਗ੍ਰਾਫਰ ਐਸੋਸੀਏਸ਼ਨ ਨੇ ਚੁੱਕਿਆ ਮੁੱਦਾ। ਜਲੰਧਰ ਦੀ ਮਸ਼ਹੂਰ haveli heritage ਦਾ ਮਾੜਾ ਵਤੀਰਾ ਕਰਨ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹਵੇਲੀ ਮਾਲਕਾਂ ਨੇ ਪੰਜਾਬ ਦੀ ਫੋਟੋਗ੍ਰਾਫਰ ਐਸੋਸੀਏਸ਼ਨ ਨਾਲ ਮੁਲਾਕਾਤ ਕੀਤੀ, ਜਿਸ 'ਚ ਸਾਰੇ ਮਸਲੇ ਨੂੰ ਸੁਲਝਾਇਆ ਗਿਆ ਤੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪੰਜਾਬ ਦੀ ਫੋਟੋਗ੍ਰਾਫਰ ਐਸੋਸੀਏਸ਼ਨ ਨਾਲ ਹਵੇਲੀ ਮਾਲਕਾਂ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਬਾਰੇ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੈਂਬਰ ਸੰਦੀਪ ਤਨੇਜਾ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਲਿਖਿਆ ਕਿ ਹਵੇਲੀ ਨਾਲ ਮਸਲਾ ਸੀ, ਉਸ ਨੂੰ ਸੁਲਝਾ ਲਿਆ ਗਿਆ ਹੈ ਤੇ ਸਾਰੇ ਫੋਟੋਗ੍ਰਾਫਰ ਤੇ ਹਵੇਲੀ ਵਾਲਿਆਂ ਦਾ ਧੰਨਵਾਦ। ਦੱਸ ਦਈਏ ਕਿ ਬੀਤੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ 'ਚ ਫੋਟੋਗ੍ਰਾਫਰ ਨੇ haveli heritage 'ਚ ਮਾੜਾ ਵਤੀਰਾ ਕਰਨ ਦੇ ਇਲਜ਼ਾਮ ਲਗਾਏ ਸਨ। ਇੰਨਾ ਹੀ ਨਹੀਂ, ਫੋਟੋਗ੍ਰਾਫਰ ਨੂੰ ਵਿਆਹ ਦੇ ਵਿੱਚ ਰੋਟੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਬਾਅਦ ਇਹ ਵਿਵਾਦ ਵੱਧਦਾ ਗਿਆ ਤੇ ਹੁਣ ਫੋਟੋਗ੍ਰਾਫਰਾਂ ਦੀ ਹਵੇਲੀ ਮਾਲਕਾਂ ਨਾਲ ਮੀਟਿੰਗ ਤੋਂ ਬਾਅਦ ਇਹ ਮਾਮਲਾ ਸੁਲਝਿਆ ਹੋਇਆ ਲੱਗ ਰਿਹਾ ਹੈ। Bureau report, Tehlka Punjabi T V. ਫੋਟੋਗ੍ਰਾਫਰਾਂ ਅੱਗੇ ਝੁਕੀ ਹਵੇਲੀ। ਵੀਡੀਓ ਵਾਇਰਲ ਹੋਣ ਬਾਅਦ ਹਵੇਲੀ ਮਾਲਕਾਂ ਨੇ ਕੀਤੀ ਮੁਲਾਕਾਤ। ਫੋਟੋਗ੍ਰਾਫਰ ਐਸੋਸੀਏਸ਼ਨ ਨੇ ਚੁੱਕਿਆ ਮੁੱਦਾ। ਜਲੰਧਰ ਦੀ ਮਸ਼ਹੂਰ haveli heritage ਦਾ ਮਾੜਾ ਵਤੀਰਾ ਕਰਨ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹਵੇਲੀ ਮਾਲਕਾਂ ਨੇ ਪੰਜਾਬ ਦੀ ਫੋਟੋਗ੍ਰਾਫਰ ਐਸੋਸੀਏਸ਼ਨ ਨਾਲ ਮੁਲਾਕਾਤ ਕੀਤੀ, ਜਿਸ 'ਚ ਸਾਰੇ ਮਸਲੇ ਨੂੰ ਸੁਲਝਾਇਆ ਗਿਆ ਤੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪੰਜਾਬ ਦੀ ਫੋਟੋਗ੍ਰਾਫਰ ਐਸੋਸੀਏਸ਼ਨ ਨਾਲ ਹਵੇਲੀ ਮਾਲਕਾਂ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਬਾਰੇ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਮੈਂਬਰ ਸੰਦੀਪ ਤਨੇਜਾ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਲਿਖਿਆ ਕਿ ਹਵੇਲੀ ਨਾਲ ਮਸਲਾ ਸੀ, ਉਸ ਨੂੰ ਸੁਲਝਾ ਲਿਆ ਗਿਆ ਹੈ ਤੇ ਸਾਰੇ ਫੋਟੋਗ੍ਰਾਫਰ ਤੇ ਹਵੇਲੀ ਵਾਲਿਆਂ ਦਾ ਧੰਨਵਾਦ। ਦੱਸ ਦਈਏ ਕਿ ਬੀਤੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ 'ਚ ਫੋਟੋਗ੍ਰਾਫਰ ਨੇ haveli heritage 'ਚ ਮਾੜਾ ਵਤੀਰਾ ਕਰਨ ਦੇ ਇਲਜ਼ਾਮ ਲਗਾਏ ਸਨ। ਇੰਨਾ ਹੀ ਨਹੀਂ, ਫੋਟੋਗ੍ਰਾਫਰ ਨੂੰ ਵਿਆਹ ਦੇ ਵਿੱਚ ਰੋਟੀ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਬਾਅਦ ਇਹ ਵਿਵਾਦ ਵੱਧਦਾ ਗਿਆ ਤੇ ਹੁਣ ਫੋਟੋਗ੍ਰਾਫਰਾਂ ਦੀ ਹਵੇਲੀ ਮਾਲਕਾਂ ਨਾਲ ਮੀਟਿੰਗ ਤੋਂ ਬਾਅਦ ਇਹ ਮਾਮਲਾ ਸੁਲਝਿਆ ਹੋਇਆ ਲੱਗ ਰਿਹਾ ਹੈ। Bureau report, Tehlka Punjabi T V.